ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਵੇਖ ਰਹੇ ਹੋ ਸਿਰੜ ਨਿਸ਼ਾਨੇ ਤੇ ਅਸੀਂ ਹਾਜ਼ਰ ਹਾਂ ਇਤਿਹਾਸ ਦੀ ਇੱਕ ਨਵੀਂ ਕੜੀ ਲੈ ਕੇ। ਆਪ ਜੀ ਨੇ ਕਥਾਵਾਚਕਾਂ ਕੋਲੋਂ, ਢਾਡੀਆਂ ਕੋਲੋਂ, ਇਤਿਹਾਸਕਾਰਾਂ ਕੋਲੋਂ ਇਤਿਹਾਸ ਸੁਣਦਿਆਂ ਸਿੱਖਾਂ ਤੇ ਮੁਗਲਾਂ ਵੱਲੋਂ ਢਾਏ ਜਾਂਦੇ ਕਹਿਰ ਦੀ ਵਿਥਿਆ, ਜ਼ੁਲਮ ਦੀ ਵਿਥਿਆ ਕਈ ਵਾਰ ਸੁਣੀ ਹੋਵੇਗੀ ਤੇ ਇਹ ਵੀ ਸੁਣਿਆ ਹੋਵੇਗਾ ਕਿ ਹਿੰਦੁਸਤਾਨ ਦਾ ਬਾਦਸ਼ਾਹ ਚਾਹੇ ਲੋਧੀ ਖਾਨਦਾਨ ਦਾ ਹੋਵੇ, ਮੁਗਲ ਖਾਨਦਾਨ ਦਾ ਹੋਵੇ, ਦੁਰਾਨੀ ਹੋਵੇ ਜਾਂ ਨਾਦਰ ਹੋਵੇ, ਅਬਦਾਲੀ ਹੋਵੇ, ਪਰ ਆਮ ਸਿੱਖਾਂ ਤੇ ਜ਼ੁਲਮ ਬਹੁਤ ਜ਼ਿਆਦਾ ਹੋਏ, ਬਹੁਤ ਜ਼ਿਆਦਾ ਅੱਤ ਹੋਈ ਤੇ ਉਹ ਅੱਤ ਕਰਨ ਵਾਲੇ ਉਹਨਾਂ ਦੇ ਸੂਬੇਦਾਰ ਹੀ ਸਨ। ਤੇ ਉਹਨਾਂ ਸੂਬੇਦਾਰਾਂ ਦੇ ਵਿੱਚੋਂ ਲਾਹੌਰ ਦਾ ਸੂਬੇਦਾਰ ਤੇ ਸਰਹੰਦ ਦਾ ਸੂਬੇਦਾਰ ਅੱਤ ਨਿਰਦਈ ਸੀਗੇ, ਕਿਉਂਕਿ ਲਾਹੌਰ ਦਾ ਸੂਬੇਦਾਰ ਹੀ ਪੰਜਾਬ ਦਾ ਸੂਬੇਦਾਰ ਹੁੰਦਾ ਸੀਗਾ ਤੇ ਆਮ ਤੌਰ ਤੇ ਉਹਦੇ ਜ਼ੁਲਮ ਹੀ ਬਹੁਤੇ ਸਿੱਖਾਂ ਨੂੰ ਮਾਰ ਮਾਰਦੇ ਸਨ। ਆਮ ਤੌਰ ਤੇ ਲੋਕ ਮੀਰ ਮੰਨੂ ਤੇ ਜ਼ਕਰੀਆ ਖਾਂ ਦੇ ਨਾਂ ਤੋਂ ਜਾਣੂ ਨੇ ਤੇ ਬਾਕੀਆਂ ਬਾਰੇ ਘੱਟ ਜਾਣਕਾਰੀ ਰੱਖਦੇ ਨੇ। ਆਓ ਅੱਜ ਵਿਚਾਰ ਕਰੀਏ ਕਿ ਲਾਹੌਰ ਦੇ ਕਿਹੜੇ-ਕਿਹੜੇ ਨਵਾਬਾਂ ਨੇ ਜਾਂ ਸੂਬੇਦਾਰਾਂ ਨੇ ਸਿੱਖਾਂ ਤੇ ਅਸਹਿ ਤੇ ਅਕਹਿ ਜ਼ੁਲਮ ਕੀਤੇ। ਇਹ ਵੀ ਜਾਣੀਏ ਕਿ ਇਹਨਾਂ ਸੂਬੇਦਾਰਾਂ ਦਾ ਕੀ ਆਪੋ 'ਚ ਕੋਈ ਰਿਸ਼ਤਾ ਸੀ ਜਾਂ ਨਹੀਂ। ਅੱਜ ਦੀ ਵਿਚਾਰ ਚਰਚਾ ਵਿੱਚ ਸੰਨ ਸਤਾਰਾਂ ਸੌ ਤੇਰਾਂ ਤੋਂ ਲੈ ਕੇ ਸੰਨ ਸਤਾਰਾਂ ਸੌ ਤਰਵੰਜਾ ਤੱਕ ਦੇ ਸੂਬੇਦਾਰਾਂ ਦੇ ਕੀਤੇ ਜ਼ੁਲਮਾਂ, ਉਹਨਾਂ ਦੀ ਵਿਥਿਆ ਉਹ 'ਤੇ ਧਿਆਨ ਕੇਂਦਰਿਤ ਕਰਾਂਗੇ। ਤੇ ਆਓ ਸ਼ੁਰੂ ਕਰਦੇ ਹਾਂ। ਸੰਨ ਸਤਾਰਾਂ ਸੌ ਤੇਰਾਂ ਦੇ ਵਿੱਚ ਲਾਹੌਰ ਦਾ ਸੂਬੇਦਾਰ ਸੀ ਅਬਦੁਸ ਸਮਦ ਖਾਂ। ਇਹ ਸਤਾਰਾਂ ਸੌ ਤੇਰਾਂ ਤੋਂ ਲੈ ਕੇ ਸਤਾਰਾਂ ਸੌ ਛੱਬੀ ਤੱਕ ਤੇਰਾਂ ਸਾਲ ਲਾਹੌਰ ਦਾ ਸੂਬੇਦਾਰ ਰਿਹਾ। ਸਤਾਰਾਂ ਸੌ ਛੱਬੀ ਦੇ ਵਿੱਚ ਉਮਰ ਵਡੇਰੀ ਹੋਣ ਕਰਕੇ ਇਸ ਨੂੰ ਸੂਬੇਦਾਰੀ ਤੋਂ ਹਟਾ ਦਿੱਤਾ ਗਿਆ ਤੇ ਅਗਾਂਹ ਇਸ ਦੇ ਥਾਂ ਨਵੇਂ ਸੂਬੇਦਾਰ ਥਾਪ ਦਿੱਤੇ ਗਏ। ਜਦੋਂ ਇਸ ਦੀ ਸੂਬੇਦਾਰੀ ਚੱਲਦੀ ਸੀ ਤਾਂ ਆਓ ਜਾਣੀਏ ਉਸ ਵੇਲੇ ਬਾਦਸ਼ਾਹ ਕੌਣ-ਕੌਣ ਸਨ। ਸੰਨ ਸਤਾਰਾਂ ਸੌ ਤੇਰਾਂ ਤੋਂ ਲੈ ਕੇ ਸਤਾਰਾਂ ਸੌ ਉੱਨੀ ਤੱਕ ਬਾਦਸ਼ਾਹ ਸੀ ਫਰੁਖਸ਼ੀਅਰ, ਛੇ ਕੁ ਸਾਲ ਦਾ ਸਮਾਂ। ਸਤਾਰਾਂ ਸੌ ਉੱਨੀ ਤੋਂ ਲੈ ਕੇ ਤਿੰਨ ਕੁ ਮਹੀਨੇ ਤੱਕ ਬਾਦਸ਼ਾਹ ਰਿਹਾ ਰਫੀ ਉਦ ਦਰਾਜਤ ਤੇ ਤਿੰਨ ਮਹੀਨੇ ਬਾਅਦ ਹੀ ਉਹਦੀ ਗੱਦੀ ਖੁੱਸ ਗਈ ਤੇ ਬਾਦਸ਼ਾਹ ਬਣ ਗਿਆ ਸ਼ਾਹਜਹਾਂ ਦੋ। ਪਰ ਉਹ ਵੀ ਸਾਢੇ ਕੁ ਤਿੰਨ ਮਹੀਨੇ ਹੀ ਬਾਦਸ਼ਾਹੀ ਤੇ ਕਾਇਮ ਰਿਹਾ। ਉਸ ਤੋਂ ਬਾਅਦ ਮੁਹੰਮਦ ਸ਼ਾਹ ਰੰਗੀਲਾ ਤਕਰੀਬਨ ਸਾਢੇ ਅਠਾਈ ਸਾਲ ਬਾਦਸ਼ਾਹੀ ਭੋਗਦਾ ਰਿਹਾ ਤੇ ਉਸਨੇ ਸਤਾਰਾਂ ਸੌ ਉੱਨੀ ਤੋਂ ਲੈ ਕੇ ਸੰਨ ਸਤਾਰਾਂ ਸੌ ਅਠਤਾਲੀ ਤੱਕ ਬਾਦਸ਼ਾਹੀ ਕੀਤੀ। ਆਓ ਮੁੜ ਆਈਏ ਅਬਦੁਲ ਸਮਦ ਖਾਂ ਤੇ। ਅਬਦੁਲ ਸਮਦ ਖਾਂ ਦੇ ਵੇਲੇ ਸਿੱਖ ਜਥੇਬੰਦੀਆਂ ਦੀ ਅਗਵਾਈ ਕਰਦੇ ਸੀ ਬਾਬਾ ਦੀਪ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਭਾਈ ਮਨੀ ਸਿੰਘ ਜੀ, ਤੱਤ ਖਾਲਸਾ। ਇਹਨਾਂ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਸੰਨ ਸਤਾਰਾਂ ਸੌ ਤੇਰਾਂ ਤੋਂ ਲੈ ਕੇ ਸਤਾਰਾਂ ਸੌ ਸੋਲਾਂ ਤੱਕ ਅਬਦੁਲ ਸਮਦ ਖਾਂ ਨੇ ਯੁੱਧ ਕੀਤੇ ਤੇ ਅਖੀਰ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਗ੍ਰਿਫਤਾਰੀ ਇਹਦੇ ਹੱਥੋਂ ਹੋਈ। ਇਸ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ। ਬਾਬਾ ਬੰਦਾ ਸਿੰਘ ਜੀ ਬਹਾਦਰ ਸਮੇਤ ਫੜੇ ਗਏ ਸਾਢੇ ਸੱਤ ਸੌ ਸਿੰਘਾਂ ਦੀ ਦਿੱਲੀ ਵਿਖੇ ਸ਼ਹਾਦਤਾਂ ਕਰਵਾਈਆਂ। ਧਰਮ ਪਰਿਵਰਤਨ ਕਰਾਉਣ 'ਚ ਪ੍ਰਬਲ ਰਿਹਾ। ਇਹ ਇਸ, ਇਸ ਦੇ ਸਮੇਂ ਦੇ ਪ੍ਰਮੁੱਖ ਜ਼ੁਲਮ ਨੇ ਜੋ ਇਸ ਨੇ ਸਿੱਖ ਕੌਮ ਤੇ ਕੀਤੇ। ਸਤਾਰਾਂ ਸੌ ਛੱਬੀ 'ਚ ਜਦੋਂ ਇਸ ਨੂੰ ਸੂਬੇਦਾਰੀ ਤੋਂ ਹਟਾਇਆ ਗਿਆ ਤਾਂ ਉਸ ਵੇਲੇ ਇਸ ਦੇ ਪੁੱਤਰ ਜ਼ਕਰੀਆ ਖਾਨ ਨੂੰ ਲਾਹੌਰ ਦਾ ਸੂਬੇਦਾਰ ਬਣਾਇਆ ਗਿਆ। ਜ਼ਕਰੀਆ ਖਾਂ ਸਤਾਰਾਂ ਸੌ ਛੱਬੀ ਤੋਂ ਲੈ ਕੇ ਇੱਕ ਜੁਲਾਈ ਸਤਾਰਾਂ ਸੌ ਪੰਤਾਲੀ ਤੱਕ ਉੱਨੀ ਕੁ ਸਾਲ ਲਾਹੌਰ ਦਾ ਸੂਬੇਦਾਰ ਰਿਹਾ। ਸੂਬੇਦਾਰ ਨੂੰ ਉਹਨਾਂ ਸਮੇਂ 'ਚ ਨਵਾਬ ਵੀ ਕਹਿ ਦਿੰਦੇ ਸੀ, ਜਿਹਨੂੰ ਅੱਜ ਕੱਲ੍ਹ ਅੰਗਰੇਜ਼ੀ 'ਚ ਗਵਰਨਰ ਕਹਿੰਦੇ ਨੇ। ਇਸ ਦੇ ਸਮੇਂ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਹੀ ਸੀਗਾ। ਇਸ ਨੇ ਮੱਸੇ ਰੰਗੜ ਨੂੰ ਅੱਗੇ ਲਾ ਕੇ ਉਹਦੇ ਕੋਲੋਂ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਾਈ, ਉੱਤੇ ਕਬਜ਼ਾ ਕਰਾਇਆ ਤੇ ਜਿਸ ਦੇ ਫਲਸਰੂਪ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਨੂੰ ਮੱਸੇ ਰੰਗੜ ਦਾ ਸਿਰ ਵੱਢਣਾ ਪਿਆ। ਇਸ ਨੇ ਸਿੱਖਾਂ ਨੂੰ ਸ਼ਰਨ ਨਾ ਦੇਣ ਦਾ ਐਲਾਨ ਕੀਤਾ ਅਤੇ ਸਿੱਖਾਂ ਦੇ ਸੂਹ ਦੇਣ ਵਾਲੇ ਨੂੰ ਦਸ ਰੁਪਈਏ ਇਨਾਮ ਦੇਣ ਦਾ ਜ- ਐਲਾਨ ਕੀਤਾ। ਨਿਰੀ ਇੱਥੇ ਹੀ ਬਸ ਨਹੀਂ ਸੀ, ਇਸ ਨੇ ਇਹ ਵੀ ਐਲਾਨ ਕੀਤਾ ਕਿ ਜਿਹੜਾ ਸਿੱਖਾਂ ਨੂੰ ਗ੍ਰਿਫਤਾਰ ਕਰਾਏਗਾ ਉਸ ਨੂੰ ਪੱਚੀ ਰੁਪਈਏ ਇਨਾਮ ਦਿੱਤਾ ਜਾਵੇਗਾ, ਜਿਹੜਾ ਗ੍ਰਿਫਤਾਰ ਕਰਕੇ ਲਿਆਵੇਗਾ ਉਸ ਨੂੰ ਪੰਜਾਹ ਰੁਪਏ ਇਨਾਮ ਦਿੱਤਾ ਜਾਵੇਗਾ, ਜਿਹੜਾ ਕਿਸੇ ਸਿੱਖ ਦਾ ਸਿਰ ਵੱਢ ਕੇ ਲਿਆਵੇਗਾ ਉਸ ਨੂੰ ਸੌ ਰੁਪਏ ਇਨਾਮ ਦਿੱਤਾ ਜਾਵੇਗਾ। ਤੇ ਜਿਸ ਦੇ ਨਤੀਜੇ ਵਜੋਂ ਲਾਹੌਰ ਦਾ ਨਖਾਸ ਚੌਂਕ ਸਿਰਾਂ ਨਾਲ ਭਰ ਗਿਆ, ਸਿਰਾਂ ਦੇ ਪਹਾੜ ਬਣ ਗਏ। ਸਤਾਰਾਂ ਸੌ ਚੌਂਤੀ ਦੇ ਵਿੱਚ ਤਰਨਾ ਦਲ ਤੇ ਬੁੱਢਾ ਦਲ ਦੀ ਹੋਂਦ ਸ਼ੁਰੂ ਹੋ ਗਈ। ਉਸ ਵੇਲੇ ਜ਼ਕਰੀਆ ਖਾਂ ਥੋੜ੍ਹਾ ਜਿਹਾ ਢਾਲੂ ਪਿਆ ਤੇ ਉਸ ਨੇ ਸਿੰਘਾਂ ਨਾਲ ਸਮਝੌਤੇ ਵੀ ਕੀਤੇ। ਕੁਝ ਇਤਿਹਾਸਕਾਰ ਇੰਜ ਲਿਖਦੇ ਨੇ ਕਿ ਉਸ ਨੇ ਝੁਕਦਿਆਂ ਸਮਝੌਤਾ ਕੀਤਾ ਹੈ ਤੇ ਕੁਝ ਕਹਿੰਦੇ ਨੇ ਇਹ ਉਸ ਦੀ ਸਿਆਸੀ ਚਾਲ ਸੀ। ਉਸ ਵੇਲੇ ਸਿੱਖਾਂ ਦੀ ਰਹਿਨੁਮਾਈ ਭਾਈ ਮਨੀ ਸਿੰਘ ਜੀ ਕਰਦੇ ਸੀ, ਭਾਈ ਤਾਰਾ ਸਿੰਘ ਜੀ ਵਾਂ ਕਰਦੇ ਸੀ, ਤਰਨਾ ਦਲ, ਬੁੱਢਾ ਦਲ ਭਾਈ ਤਾਰੂ ਸਿੰਘ ਜੀ ਕਰਦੇ ਸੀ। ਇਸ ਨੇ ਮਾਰਚ ਸਤਾਰਾਂ ਸੌ ਤੇਤੀ ਦੇ ਵਿੱਚ ਸਿੱਖਾਂ ਨੂੰ ਨਵਾਬੀ ਦੇ ਕੇ ਸਮਝੌਤਾ ਕੀਤਾ। ਨਵਾਬੀ ਦੇ ਵਿੱਚ ਬਹੁਤ ਸਾਰਾ ਇਲਾਕਾ ਦਿੱਤਾ ਕਿ ਇੱਥੇ ਤੁਸੀਂ ਆਜ਼ਾਦੀ ਨਾਲ ਠਹਿਰੋ ਰਹੋ ਤੇ ਇੱਕ ਲੱਖ ਰੁਪਈਆ ਦੀ ਜਗੀਰ ਦਿੱਤੀ। ਪਰ ਜਦੋਂ ਸਿੱਖਾਂ ਕੋਲ ਇਹ ਫਰਮਾਨ ਲੈ ਕੇ, ਇਹ ਸੁਨੇਹਾ ਲੈ ਕੇ ਸਿੱਖ ਸਾਂਝੀਦਾਰ ਆਇਆ ਤਾਂ ਸਿੱਖਾਂ ਨੇ ਨਵਾਬੀ ਲੈਣ ਤੋਂ ਨਾਂਹ ਕਰ ਦਿੱਤੀ। ਪਰ ਸੰਗਤ ਦੇ ਕਹਿਣ ਤੇ ਨਵਾਬ ਕਪੂਰ ਸਿੰਘ ਜੀ ਨੂੰ ਉਸ ਵੇਲੇ ਨਵਾਬ ਬਣਾਇਆ ਗਿਆ, ਜਿਹੜੇ ਉਸ ਵੇਲੇ ਬਤੌਰ ਕਪੂਰ ਸਿੰਘ ਸੇਵਾ ਕਰਦੇ ਸੀ। ਪਰ ਉਹਨਾਂ ਨੇ ਕਿਹਾ ਕਿ ਸੇਵਾ ਮੈਂ ਨਵਾਬੀ ਦੀ ਲੈ ਲਵਾਂਗਾ, ਪਰ ਗੁਰੂ ਘਰ ਦੀ ਸੇਵਾ ਜਿਹੜੀ ਮੈਂ ਪਹਿਲਾਂ ਕਰ ਰਿਹਾ, ਪੱਖਾ ਝੱਲਣ ਦੀ, ਘੋੜਿਆਂ ਦੀ ਲਿੱਦ ਸੁੱਟਣ ਦੀ, ਉਹ ਮੈਂ ਨਹੀਂ ਛੱਡਾਂਗਾ। ਸੋ ਇਹ ਜ਼ਾਲਮ ਸੂਬੇਦਾਰ ਜੋ ਜ਼ਕਰੀਆ ਖਾਂ ਸੀਗਾ, ਇਸ ਨੇ ਭਾਈ ਤਾਰੂ ਸਿੰਘ ਜੀ ਨੂੰ ਬਾਅਦ ਵਿੱਚ ਸਮਾਂ ਪਾ ਕੇ ਗ੍ਰਿਫਤਾਰ ਕੀਤਾ। ਉਹਨਾਂ ਨੂੰ ਕੇਸ ਮਨਾਉਣ ਵਾਸਤੇ ਤਸੀਹੇ ਦਿੱਤੇ, ਉਹ ਨਹੀਂ ਮੰਨੇ ਤੇ ਅਖੀਰ ਕੇਸਾਂ ਸਮੇਤ ਖੋਪੜੀ ਉਤਾਰ ਕੇ ਕਈ ਦਿਨ ਉਹਨਾਂ ਤੇ ਜ਼ੁਲਮ ਕਰਦਾ ਰਿਹਾ। ਭਾਈ ਸਾਹਿਬ ਕਈ ਦਿਨ ਅਡੋਲ ਰਹਿ ਕੇ ਉਹਦੇ ਅਕਹਿ ਤੇ ਅਸਹਿ ਕਸ਼ਟ ਝੱਲਦੇ ਰਹੇ। ਇੱਥੇ ਇਹਨੇ ਬਸ ਨਹੀਂ ਕੀਤੀ। ਇਸ ਦੇ ਸਮੇਂ ਦੇ ਵਿੱਚ ਹੀ ਭਾਈ ਮਨੀ ਸਿੰਘ ਜੀ ਦੀਆਂ ਸ਼ਹੀਦੀਆਂ ਹੁੰਦੀਆਂ ਨੇ, ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਉਹਨਾਂ ਦੇ ਨਾਲ ਸੈਂਕੜੇ ਸਿੰਘਾਂ ਨੂੰ ਬੜੇ ਜ਼ਾਲਮਾਨਾ ਢੰਗ ਨਾਲ ਸ਼ਹੀਦ ਕੀਤਾ ਗਿਆ, ਜਿਵੇਂ ਬੰਦ-ਬੰਦ ਕੱਟ ਕੇ, ਚਰਖੜੀਆਂ ਤੇ ਚਾੜ੍ਹ ਕੇ, ਜ਼ਮੀਨ 'ਚ ਦੱਬ ਕੇ, ਟੋਟੇ-ਟੋਟੇ ਕਰਕੇ, ਪੁੱਠੀਆਂ ਖੱਲਾਂ ਉਤਾਰ ਕੇ, ਇਸ ਤਰ੍ਹਾਂ ਦੇ ਕਸ਼ਟ ਦੇ ਕੇ ਸਿੰਘਾਂ ਨੂੰ ਸ਼ਹੀਦ ਕੀਤਾ। ਤੇ ਪਰ ਅਖੀਰ ਇਹੋ ਜਿਹੇ ਜ਼ਾਲਮ ਬੰਦੇ ਦਾ ਅੰਤ ਵੀ ਮਾੜਾ ਹੀ ਹੋਇਆ। ਇਸ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ, ਕਿਸੇ ਹਕੀਮ ਕੋਲੋਂ ਠੀਕ ਨਹੀਂ ਹੋਇਆ ਤਾਂ ਕਿਸੇ ਸਿਆਣੇ ਨੇ ਇਹ ਰਾਏ ਦਿੱਤੀ ਕਿ ਭਾਈ ਤਾਰੂ ਸਿੰਘ ਦੀ ਜੁੱਤੀ ਲਿਆ ਕੇ ਇਹਦੇ ਸਿਰ 'ਚ ਮਾਰੋ ਤਾਂ ਬੰਨ੍ਹ ਖੁੱਲ੍ਹੇਗਾ। ਉਹ ਜਦੋਂ ਜੁੱਤੀ ਮਾਰਦੇ ਸੀ ਬੰਨ੍ਹ ਖੁੱਲ੍ਹ ਜਾਂਦਾ ਸੀ, ਫੇਰ ਪੈ ਜਾਂਦਾ ਸੀ। ਇਸ ਤਰ੍ਹਾਂ ਉਹਦੇ ਸਿਰ 'ਚ ਜੁੱਤੀਆਂ ਵੱਜਦੀਆਂ ਰਹੀਆਂ ਤੇ ਜੁੱਤੀਆਂ ਖਾਂਦਾ ਖਾਂਦਾ ਹੀ ਉਹ ਮਾਰਿਆ ਗਿਆ। ਜ਼ਕਰੀਆ ਖਾਂ ਦੀ ਮੌਤ ਤੋਂ ਬਾਅਦ ਲਾਹੌਰ ਦਾ ਤੀਸਰਾ ਸੂਬੇਦਾਰ ਬਣਦਾ ਹੈ ਯਹੀਆ ਖਾਂ।
ਜੁਲਾਈ ਸਤਾਰਾਂ ਸੌ ਪੰਤਾਲੀ ਦੇ ਵਿੱਚ ਜ਼ਕਰੀਆ ਖਾਂ ਦੀ ਮੌਤ ਹੋ ਜਾਂਦੀ ਹੈ ਤੇ ਦਿੱਲੀ ਦੇ ਵਜ਼ੀਰ ਕਮਰੂਦੀਨ ਦੀ ਹਦਾਇਤ ਤੇ ਜ਼ਕਰੀਆ ਖਾਂ ਦੇ ਦੋ ਪੁੱਤਰਾਂ ਨੂੰ ਸੂਬੇਦਾਰ ਨਿਯੁਕਤ ਕੀਤਾ ਜਾਂਦਾ ਹੈ। ਯਹੀਆ ਖਾਂ ਨੂੰ ਲਾਹੌਰ ਦਾ ਸੂਬੇਦਾਰ ਤੇ ਸ਼ਾਹ ਨਵਾਜ਼ ਨੂੰ ਮੁਲਤਾਨ ਦਾ ਸੂਬੇਦਾਰ। ਉਸ ਵੇਲੇ ਮੁਲਕ ਦਾ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਹੀ ਸੀ, ਪਰ ਉਹ ਆਪਣੇ ਰੰਗੀਨੀਆਂ ਦੇ ਵਿੱਚ ਹੀ ਮਸਤ ਰਹਿੰਦਾ ਸੀ। ਸਾਰਾ ਰਾਜ ਭਾਗ ਦਾ ਕੰਮ ਸੂਬੇਦਾਰ ਹੀ ਸੰਭਾਲਦੇ ਸਨ, ਇਹ ਨਵਾਬ ਹੀ ਸੰਭਾਲਦੇ ਸੀ। ਸ਼ਾਹ ਨਵਾਜ਼ ਨੂੰ ਆਪਣੀ ਇਸ ਮੁਲਤਾਨ ਦੀ ਸੂਬੇਦਾਰੀ ਤੋਂ ਖੁਸ਼ੀ ਨਹੀਂ ਸੀ। ਉਹ ਲਾਹੌਰ ਦਾ ਸੂਬੇਦਾਰ ਬਣਨਾ ਲੋਚਦਾ ਸੀ। ਉਹ ਸਮਝਦਾ ਸੀ ਮੇਰੇ ਨਾਲ ਬੇਇਨਸਾਫੀ ਹੋਈ ਹੈ। ਇਸ ਗੱਲ ਨੂੰ ਲੈ ਕੇ ਦੋਹਾਂ ਭਰਾਵਾਂ ਦੇ ਵਿੱਚ ਨਵੰਬਰ ਸਤਾਰਾਂ ਸੌ ਛਿਆਲੀ ਤੋਂ ਲੈ ਕੇ ਮਾਰਚ ਸਤਾਰਾਂ ਸੌ ਸੰਤਾਲੀ ਤੱਕ ਲਾਹੌਰ ਦੀ ਸੂਬੇਦਾਰੀ ਵਾਸਤੇ ਝਗੜਾ ਚੱਲਦਾ ਰਿਹਾ। ਜਿੰਨਾ ਸਮਾਂ ਯਹੀਆ ਖਾਂ ਲਾਹੌਰ ਦਾ ਸੂਬੇਦਾਰ ਰਿਹਾ, ਲਖਪਤ ਰਾਏ ਉਸ ਦਾ ਦੀਵਾਨ ਰਿਹਾ, ਜਸਪਤ ਰਾਏ ਫੌਜਦਾਰ ਰਿਹਾ। ਤੇ ਆਪ ਜੀ ਨੂੰ ਦੱਸਦੇ ਚੱਲੀਏ, ਇਹ ਲਖਪਤ ਰਾਏ ਤੇ ਜਸਪਤ ਰਾਏ ਦੋਵੇਂ ਕਲਾਨੌਰ ਦੇ ਰਹਿਣ ਵਾਲੇ ਖੱਤਰੀ ਸਨ, ਪਰ ਸਿੱਖਾਂ ਵਿਰੁੱਧ ਬੜਾ ਜ਼ਹਿਰ ਘੋਲਦੇ ਸੀ, ਬੜਾ ਜ਼ੁਲਮ ਕਰਦੇ ਸੀ। ਜਸਪਤ ਰਾਏ ਪਹਿਲਾਂ ਜਲੰਧਰ ਦਾ ਫੌਜਦਾਰ ਸੀ, ਫਿਰ ਬਾਅਦ 'ਚ ਇਹਨੂੰ ਅਮੀਨਾਬਾਦ ਦਾ ਫੌਜਦਾਰ ਬਣਾ ਦਿੱਤਾ, ਜਿੱਥੇ ਉਸਨੇ ਸਿੰਘਾਂ ਦੇ ਨਾਲ ਫਤੂਰਬਾਜ਼ੀ ਕੀਤੀ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਜਥੇ ਦੇ ਵਿੱਚ ਉਹਨਾਂ ਦੇ ਸਿੰਘਾਂ ਨਾਲ ਖੂਨੀ ਝੜਪ ਹੋ ਗਈ ਤੇ ਜਸਪਤ ਰਾਏ ਨੂੰ ਸਰਦਾਰ ਸੁੱਖਾ ਸਿੰਘ ਜੀ ਨੇ ਮਾਰ ਘੱਤਿਆ। ਇਹ ਗੱਲ ਲਖਪਤ ਰਾਏ ਨੂੰ ਬਹੁਤ ਚੁਭੀ। ਉਸਨੇ ਸਿੱਖਾਂ ਤੋਂ ਇਸ ਦਾ ਬਦਲਾ ਲੈਣ ਵਾਸਤੇ ਲਾਹੌਰ ਦੇ ਸੂਬੇਦਾਰ ਯਹੀਆ ਖਾਂ ਕੋਲੋਂ ਫੌਜੀ ਮਦਦ ਮੰਗੀ, ਜਿਸ ਨੂੰ ਉਸਨੇ ਹਾਂ ਕੀਤੀ। ਤਾਂ ਯਹੀਆ ਖਾਂ ਖੁਦ, ਲਖਪਤ ਰਾਏ ਤੇ ਪਹਾੜੀ ਰਾਜੇ ਇਹ ਸਾਰਿਆਂ ਨੇ ਰਲ ਕੇ ਕਾਹਨੂੰਵਾਨ ਦੇ ਛੰਭ ਨੂੰ ਘੇਰਾ ਪਾ ਲਿਆ। ਉਹ ਛੰਭ ਦੇ ਉਸ ਦਲਦਲ ਵਾਲੇ ਏਰੀਏ 'ਚ ਉਸ ਸਮੇਂ ਸਿੱਖ ਪਨਾਹ ਲੈ ਕੇ ਆਪਣੇ ਪਰਿਵਾਰਾਂ ਸਮੇਤ, ਬਜ਼ੁਰਗਾਂ ਸਮੇਤ, ਬੱਚਿਆਂ ਸਮੇਤ ਰਹਿ ਰਹੇ ਸੀ। ਉਸ ਸਮੇਂ ਉਹਨਾਂ ਸਿੱਖਾਂ ਦੀ ਅਗਵਾਈ ਕਰ ਰਹੇ ਸੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਭਾਈ ਸੁੱਖਾ ਸਿੰਘ ਜੀ, ਦਲ ਖਾਲਸਾ ਤੇ ਉਹਨਾਂ ਦੇ ਨਾਲ ਦੇ ਸਾਥੀ। ਹਾਲਾਤ ਇਹ ਸਨ ਕਿ ਮੁਗਲਾਂ ਕੋਲ ਤੋਪਾਂ ਸੀ, ਬੰਦੂਕਾਂ ਸਨ, ਘੋੜਸਵਾਰ ਫੌਜਾਂ ਸਨ, ਪਰ ਸਿੱਖਾਂ ਕੋਲ ਬੜੀ ਸੀਮਤ ਜਿਹੇ ਹਥਿਆਰ ਸੀ, ਉਹ ਵੀ ਰਵਾਇਤੀ ਹਥਿਆਰ, ਪਰ ਉਹ ਬੜੀ ਬਹਾਦਰੀ ਨਾਲ ਲੜੇ ਤੇ ਜਦੋਂ ਪਹਾੜਾਂ ਵੱਲ ਚੜ੍ਹਨ ਦੀ ਕੋਸ਼ਿਸ਼ ਕੀਤੀ ਤੇ ਪਹਾੜੀ ਰਾਜਿਆਂ ਨੇ ਉਹਨਾਂ ਦੇ ਉੱਤੇ ਅੰਧਾਧੁੰਦ ਗੋਲੀਆਂ ਚਲਾਈਆਂ, ਹਥਿਆਰ ਚਲਾਏ, ਉਹਨਾਂ ਨੂੰ ਵਾਪਸ ਮੁੜਨਾ ਪਿਆ।
ਲੰਮਾ ਯੁੱਧ ਚੱਲਿਆ। ਲੰਮੇ ਯੁੱਧ ਦੇ ਵਿੱਚ ਮੁਗਲਾਂ ਨੇ ਜੰਗਲ ਨੂੰ ਅੱਗ ਲਗਾ ਦਿੱਤੀ। ਗਰਮੀ ਦੇ ਦਿਨ ਸਨ, ਮਈ ਦਾ ਮਹੀਨਾ ਚੱਲ ਰਿਹਾ ਸੀ ਤੇ ਸਿੰਘ ਅੱਗ ਤੋਂ ਬਚਣ ਵਾਸਤੇ ਲੜਦੇ ਲੜਦੇ ਬਿਆਸ ਦਰਿਆ ਦੇ ਕੰਢੇ ਤੇ ਹੋ ਗਏ, ਜਿੱਥੇ ਤਪਦੀ ਰੇਤ ਉਹਨਾਂ ਦੇ ਪੈਰਾਂ ਨੂੰ ਛੂਹ ਰਹੀ ਸੀ, ਤੁਰਨ ਤੋਂ ਔਖੇ ਸਨ। ਤੇ ਇਤਿਹਾਸ ਦੱਸਦਾ ਹੈ ਕਿ ਬਹੁਤ ਸਾਰੇ ਸਿੰਘਾਂ ਨੇ ਆਪਣੇ ਸਰੀਰ ਦੇ ਕੱਪੜੇ ਲਾਹ ਕੇ ਬਜ਼ੁਰਗਾਂ, ਬੱਚਿਆਂ, ਔਰਤਾਂ ਦੇ ਪੈਰਾਂ ਨੂੰ ਬੰਨ੍ਹਣ ਲਈ ਦਿੱਤੇ ਤਾਂ ਕਿ ਗਰਮੀ ਤੋਂ ਬਚ ਸਕਣ। ਇੱਥੋਂ ਸਿੰਘ ਲੜਦੇ ਲੜਦੇ ਦਰਿਆ ਪਾਰ ਕਰਕੇ, ਦੁਆਬ ਏਰੀਆ ਪਾਰ ਕਰਕੇ ਲੱਖੀ ਜੰਗਲ ਦੇ ਬਠਿੰਡੇ ਵਾਲੀ ਸਾਈਡ ਵੱਲ ਨੂੰ ਚਲੇ ਗਏ। ਪਰ ਇਸ ਦੌਰਾਨ ਸਿੱਖਾਂ ਦੇ ਸੱਤ ਹਜ਼ਾਰ ਨੌਜਵਾਨ, ਬੱਚੇ, ਬੁੱਢੇ, ਔਰਤਾਂ ਘੱਲੂਘਾਰੇ ਦੇ ਵਿੱਚ ਸ਼ਹੀਦ ਹੋ ਗਈਆਂ ਤੇ ਤਿੰਨ ਹਜ਼ਾਰ ਦੇ ਕਰੀਬ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਨੂੰ ਲਾਹੌਰ ਖੜਿਆ ਗਿਆ। ਲਾਹੌਰ ਜਾ ਕੇ ਉਹਨਾਂ ਦੀ ਬਾਜ਼ਾਰਾਂ 'ਚ ਪਰੇਡ ਕਰਵਾਈ ਗਈ ਤੇ ਪਰੇਡ ਕਰਾਉਣ ਤੋਂ ਬਾਅਦ ਉਹਨਾਂ ਨੂੰ ਸਖਤ ਤਸੀਹੇ ਦੇ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ। ਤੇ ਦੱਸਦੇ ਹਨ ਕਿ ਉਸ ਸਮੇਂ ਵੀ ਉੱਥੇ ਸਿੱਖਾਂ ਦੇ ਸਿਰਾਂ ਦਾ ਇੱਕ ਪਹਾੜ ਬਣ ਬਣ ਗਿਆ ਸੀ, ਗੰਜ ਬਣ ਗਿਆ ਸੀ। ਉੱਥੇ ਹੀ ਗੁਰਦੁਆਰਾ ਸ਼ੋਭਿਤ ਹੈ, ਸ਼ਹੀਦ ਗੰਜ ਸਿੰਘਾਂ ਸਿੰਘਣੀਆਂ। ਦਸ ਮਾਰਚ ਸਤਾਰਾਂ ਸੌ ਛਿਆਲੀ ਨੂੰ ਯਹੀਆ ਖਾਂ ਤੇ ਲਖਪਤ ਰਾਏ ਨੇ ਇੱਕ ਨਵਾਂ ਫਰਮਾਨ ਜਾਰੀ ਕੀਤਾ ਕਿ ਕਿਸੇ ਨੇ ਗੁੜ ਲਫ਼ਜ਼ ਨਹੀਂ ਵਰਤਣਾ। ਗੁੜ ਸ਼ੱਕਰ ਅਸੀਂ ਆਮ ਕਹਿੰਦੇ ਹਾਂ, ਪਰ ਉਹਨਾਂ ਨੇ ਇਸ ਤੇ ਪਾਬੰਦੀ ਲਾ ਦਿੱਤੀ ਕਿ ਗੁੜ ਕਹਿਣ ਨਾਲ ਗੁਰ ਕਹਿਣ ਦਾ ਭੁਲੇਖਾ ਪੈਂਦਾ ਹੈ ਤੇ ਸਿੱਖ ਗੁਰੂ ਨਾਲ ਜੁੜੇ ਨੇ, ਗੁਰ ਨਾਲ ਜੁੜੇ ਨੇ। ਉਹਨਾਂ ਨੇ ਇਸ ਨੂੰ, ਇਸ ਲਫ਼ਜ਼ ਨੂੰ ਬੋਲਣ ਤੇ ਹੀ ਪਾਬੰਦੀ ਲਾ ਦਿੱਤੀ। ਯਹੀਆ ਖਾਂ ਆਪਣੇ ਭਰਾ ਨਾਲ ਸੂਬੇਦਾਰ ਦੀ ਲੜਾਈ ਵੀ ਲੜਦਾ ਰਿਹਾ ਤੇ ਸਿੱਖਾਂ ਤੇ ਜ਼ੁਲਮ ਵੀ ਕਰਦਾ ਰਿਹਾ। ਯਹੀਆ ਖਾਂ ਹਾਰ ਕੇ ਦਿੱਲੀ ਵੱਲ ਨੂੰ ਭੱਜ ਗਿਆ ਤੇ ਉਸ ਦੀ ਜਗ੍ਹਾ ਤੇ ਸ਼ਾਹ ਨਵਾਜ਼ ਲਾਹੌਰ ਦਾ ਸੂਬੇਦਾਰ ਬਣ ਗਿਆ। ਪਰ ਸ਼ਾਹ ਨਵਾਜ਼ ਨੇ ਆਪਣੀ ਸੋਚ ਸਮਝ ਨਾਲ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਵਾਸਤੇ ਸਿੱਖਾਂ ਪ੍ਰਤੀ ਆਪਣਾ ਰਵੱਈਆ ਨਰਮ ਰੱਖਿਆ ਤੇ ਉਸ ਨੇ ਲੜਾਈ ਦੇ ਵਿੱਚ ਗ੍ਰਿਫਤਾਰ ਕੀਤੇ ਲਖਪਤ ਰਾਏ ਤੇ ਮੋਮਨ ਖਾਂ ਨੂੰ ਸਿੱਖਾਂ ਦੇ ਹਵਾਲੇ ਕਰਤਾ, ਜਿਸ ਬਾਰੇ ਇਤਿਹਾਸ ਦੱਸਦਾ ਹੈ ਕਿ ਲਖਪਤ ਰਾਏ ਨੂੰ ਸਿੱਖਾਂ ਨੇ ਕੁੰਭੀ ਨਰਕ ਚ ਪਾ ਕੇ ਮਾਰਿਆ ਸੀ। ਸ਼ਾਹ ਨਵਾਜ਼ ਦੇ ਸਮੇਂ ਵਿੱਚ ਬੇਸ਼ੱਕ ਬਾਦਸ਼ਾਹ ਬਹਾਦਰ ਸ਼ਾਹ ਰੰਗੀਲਾ ਹੀ ਸੀ, ਪਰ ਉਹ ਆਪਣੇ ਰੰਗੀਨ ਮਿਜਾਜ 'ਚ ਹੀ ਮਸਤ ਰਹਿੰਦਾ ਸੀ। ਹਕੂਮਤ ਦਾ ਕੰਮ ਸ਼ਾਹ ਨਵਾਜ਼ ਹੀ ਦੇਖਦਾ ਸੀ। ਇਸ ਸਮੇਂ ਸਿੱਖਾਂ ਨੇ ਉਹਦੇ ਠੀਕ ਰਵੱਈਏ ਕਰਕੇ ਕੋਈ ਸੁੱਖ ਦਾ ਸਾਹ ਵੀ ਲਿਆ, ਪਰ ਉਸ ਦੀ ਸੂਬੇਦਾਰੀ ਬਹੁਤ ਥੋੜ੍ਹਾ ਸਮਾਂ ਚੱਲੀ। ਉਹ ਮਾਰਚ ਸਤਾਰਾਂ ਸੌ ਸੰਤਾਲੀ ਤੋਂ ਲੈ ਕੇ ਸਤਾਰਾਂ ਸੌ ਅਠਤਾਲੀ ਤੱਕ ਹੀ ਕਾਇਮ ਰਹਿ ਸਕਿਆ।
ਸ਼ਾਹ ਨਵਾਜ਼ ਨੇ ਅਹਿਮਦ ਸ਼ਾਹ ਦੁਰਾਨੀ ਨਾਲ ਸਮਝੌਤਾ ਕਰ ਲਿਆ, ਕਿਉਂਕਿ ਉਸ ਸਮੇਂ ਦੁਰਾਨੀ ਨੇ ਹਮਲਾ ਕਰ ਦਿੱਤਾ ਸੀ, ਜਿਸ ਕਰਕੇ ਦਿੱਲੀ ਦੀ ਹਕੂਮਤ ਸ਼ਾਹ ਨਵਾਜ਼ ਨਾਲ ਨਾਰਾਜ਼ ਹੋ ਗਈ ਸੀ ਤੇ ਉਹਦੇ ਨਾਲ ਯੁੱਧ ਹੋ ਗਿਆ ਸੀ। ਯੁੱਧ ਦੇ ਦੌਰਾਨ ਸ਼ਾਹ ਨਵਾਜ਼ ਹਾਰ ਗਿਆ ਸੀ ਤੇ ਹਾਰ ਕੇ ਦਿੱਲੀ ਵੱਲ ਦੌੜ ਗਿਆ ਸੀ। ਦਿੱਲੀ ਹਕੂਮਤ ਦੇ ਵਜ਼ੀਰ ਕੁਮਰੁੱਦੀਨ ਖਾਂ ਦੇ ਪੁੱਤਰ ਮੋਇਨ ਅਲ ਮੁਲਕ, ਜਿਸ ਨੂੰ ਮੀਰ ਮੰਨੂ ਕਹਿ ਕੇ ਜ਼ਿਆਦਾ ਜਾਣਦੇ ਨੇ ਲੋਕ, ਉਸ ਨੂੰ ਲਾਹੌਰ ਦਾ ਫੌਜਦਾਰ ਥਾਪਿਆ ਤੇ ਉਸ ਨੇ ਆਉਂਦਿਆਂ ਹੀ ਮਾਰਚ ਸਤਾਰਾਂ ਸੌ ਅਠਤਾਲੀ ਵਿੱਚ ਮਾਨੂਪੁਰ ਦੀ ਲੜਾਈ 'ਚ ਅਹਿਮਦ ਸ਼ਾਹ ਦੁਰਾਨੀ ਦੀਆਂ ਫੌਜਾਂ ਨੂੰ ਹਰਾਇਆ ਤਾਂ ਮੁਹੰਮਦ ਸ਼ਾਹ ਰੰਗੀਲਾ ਉਸ ਤੇ ਬਹੁਤ ਖੁਸ਼ ਹੋਇਆ। ਖੁਸ਼ ਹੋ ਕੇ ਗਿਆਰਾਂ ਅਪ੍ਰੈਲ ਸਤਾਰਾਂ ਸੌ ਅਠਤਾਲੀ ਨੂੰ ਮੀਰ ਮੰਨੂ ਨੂੰ ਲਾਹੌਰ ਦਾ ਸੂਬੇਦਾਰ ਥਾਪ ਦਿੱਤਾ। ਬੇਸ਼ੱਕ ਵਜ਼ੀਰ ਸਫਦਰ ਜੰਗ ਨੇ ਇਸ ਨਿਯੁਕਤੀ ਦਾ ਵਿਰੋਧ ਕੀਤਾ, ਪਰ ਮੀਰ ਮੰਨੂ ਸੂਬੇਦਾਰ ਬਣਿਆ ਹੀ ਰਿਹਾ। ਇਸ ਤਰ੍ਹਾਂ ਪੰਜਵਾਂ ਸੂਬੇਦਾਰ ਮੀਰ ਮੰਨੂ ਬਣ ਗਿਆ, ਜਿਸ ਨੇ ਗਿਆਰਾਂ ਅਪ੍ਰੈਲ ਸਤਾਰਾਂ ਸੌ ਅਠਤਾਲੀ ਤੋਂ ਲੈ ਕੇ ਸਤਾਰਾਂ ਸੌ ਤਰਵੰਜਾ ਤੱਕ ਲਾਹੌਰ ਦੀ ਸੂਬੇਦਾਰੀ ਕੀਤੀ। ਪਰ ਇਹਨਾਂ ਛੇ ਕੁ ਸਾਲਾਂ ਦੇ ਸਮੇਂ 'ਚ ਉਸ ਨੇ ਸਿੱਖਾਂ ਤੇ ਬਹੁਤ ਵਹਿਸ਼ੀਆਨਾ ਜ਼ੁਲਮ ਕੀਤੇ। ਉਹਦੇ ਸਮੇਂ 'ਚ ਥੋੜ੍ਹੇ ਹੀ ਦਿਨ ਬਾਦਸ਼ਾਹ ਰਹਿੰਦਾ ਹੈ ਮੁਹੰਮਦ ਸ਼ਾਹ ਰੰਗੀਲਾ। ਅਪ੍ਰੈਲ ਸਤਾਰਾਂ ਸੌ ਅਠਤਾਲੀ ਵਿੱਚ ਹੀ ਅਹਿਮਦ ਸ਼ਾਹ ਮੁਹੰਮਦ ਬਾਦਸ਼ਾਹ ਬਣ ਜਾਂਦਾ ਹੈ, ਪਰ ਮੀਰ ਮੰਨੂ ਲਾਹੌਰ ਦਾ ਸੂਬੇਦਾਰ ਬਣਿਆ ਰਹਿੰਦਾ ਹੈ। ਇਹ ਵੀ ਦੱਸਦੇ ਚੱਲੀਏ ਕਿ ਮੀਰ ਮੰਨੂ ਇੰਤਜ਼ਾਮ ਉਦ ਦੌਲਾ ਦਾ ਛੋਟਾ ਭਰਾ ਸੀ। ਇਸ ਸਮੇਂ ਦੌਰਾਨ ਉਸਨੇ ਮਾਰਚ ਸਤਾਰਾਂ ਸੌ ਅਠਤਾਲੀ ਤੋਂ ਦੁਰਾਨੀ ਨੂੰ ਹਰਾਇਆ। ਸਤਾਰਾਂ ਸੌ ਤਰਵੰਜਾ ਤੱਕ ਦੁਰਾਨੀ ਦੇ ਚਾਰ ਹਮਲਿਆਂ ਦਾ ਮੁਕਾਬਲਾ ਕੀਤਾ, ਉਹਨਾਂ 'ਚ ਉਲਝਿਆ ਰਿਹਾ। ਪਰ ਇਸ ਨੇ ਆਪਣੇ ਚਲਾਕ ਦਿਮਾਗ ਨਾਲ ਜਲੰਧਰ ਦੇ ਦੀਵਾਨ ਅਦੀਨਾ ਬੇਗ, ਮੁਲਤਾਨ ਦੇ ਦੀਵਾਨ ਕੌੜਾ ਮੱਲ, ਉਹਨਾਂ ਦੀ ਮਦਦ ਲੈ ਕੇ ਦੁਰਾਨੀ ਨਾਲ ਟੱਕਰ ਲਈ। ਸਤਾਰਾਂ ਸੌ ਉਣੰਜਾ ਦੇ ਵਿੱਚ ਦੁਰਾਨੀ ਨੂੰ ਫੇਰ ਹਰਾਇਆ, ਪਰ ਸਤਾਰਾਂ ਸੌ ਇਕਵੰਜਾ ਬਵੰਜਾ ਦੌਰਾਨ ਲੜਾਈ 'ਚ ਦੀਵਾਨ ਕੌੜਾ ਮੱਲ ਦੇ ਮਾਰੇ ਜਾਣ ਤੋਂ ਬਾਅਦ ਦੁਰਾਨੀ ਨੇ ਮੀਰ ਮੰਨੂ ਨੂੰ ਗ੍ਰਿਫਤਾਰ ਕਰ ਲਿਆ। ਪਰ ਕੁਝ ਸਮੇਂ ਬਾਅਦ ਉਸ ਦੀ ਬਹਾਦਰੀ ਨੂੰ ਮੁੱਖ ਰੱਖਦਿਆਂ ਉਸ ਨਾਲ ਸਮਝੌਤਾ ਕਰਕੇ ਉਸ ਨੂੰ ਮੁੜ ਸਤਾਰਾਂ ਸਤਾਰਾਂ ਸੌ ਬਵੰਜਾ ਦੇ ਵਿੱਚ ਲਾਹੌਰ ਦਾ ਸੂਬੇਦਾਰ ਨਿਯੁਕਤ ਕਰ ਦਿੱਤਾ ਤੇ ਫਰਜ਼ੰਦ ਖਾਂ ਬਹਾਦਰ ਰੁਸਤਮੇ ਹਿੰਦ ਦਾ ਖਿਤਾਬ ਵੀ ਉਸ ਨੂੰ ਦਿੱਤਾ।
ਇਸੇ ਦੌਰਾਨ ਹੀ ਜੂਨ ਸਤਾਰਾਂ ਸੌ ਅਠਤਾਲੀ ਤੇ ਅਕਤੂਬਰ ਸਤਾਰਾਂ ਸੌ ਅਠਤਾਲੀ ਵਿੱਚ ਅਦੀਨਾ ਬੇਗ ਦੀ ਮਦਦ ਨਾਲ ਸਿੰਘਾਂ ਨਾਲ ਵੀ ਯੁੱਧ ਕੀਤਾ ਤੇ ਰਾਮ ਰੌਣੀ ਦੇ ਯੁੱਧ ਤੋਂ ਬਾਅਦ ਸਿੰਘਾਂ ਨਾਲ ਸਮਝੌਤਾ ਵੀ ਕੀਤਾ, ਪੱਟੀ ਦੀ ਜਗੀਰ ਵੀ ਦਿੱਤੀ। ਪਰ ਇਸ ਦੇ ਚਲਾਕ ਦਿਮਾਗ ਨੇ ਦੂਜੇ ਪਾਸੇ ਸਿੰਘਾਂ ਦਾ ਖੁਰਾ ਖੋਜ ਮਿਟਾਉਣ ਲਈ ਬੇਸ਼ੁਮਾਰ ਸਿੱਖ, ਸਿੱਖਣੀਆਂ, ਬੱਚੇ ਕਤਲ ਕੀਤੇ। ਮੀਰ ਮੰਨੂ ਦੇ ਜ਼ੁਲਮਾਂ ਦੀ ਗਾਥਾ ਕਰਦਿਆਂ ਇੱਕ ਹਿਰਦੇ ਵੇਦਕ ਤੇ ਦਿਲ ਕੰਬਾਊ ਘਟਨਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੰਨ ਸਤਾਰਾਂ ਸੌ ਪੰਜਾਹ ਦੀ ਗੱਲ ਹੈ। ਮੀਰ ਮੰਨੂ ਨੇ ਔਰਤਾਂ, ਬੱਚਿਆਂ ਤੇ ਬਾਕੀ ਨੌਜਵਾਨਾਂ ਨੂੰ ਜੇਲ੍ਹਾਂ 'ਚ ਬੰਦ ਰੱਖਿਆ ਤੇ ਬੰਦ ਰੱਖ ਕੇ ਹੁਕਮ ਦਿੱਤਾ ਕਿ ਤੁਹਾਨੂੰ ਸਵਾ ਸਵਾ ਮਣ ਅਨਾਜ ਦੇ ਪੀਸਣੇ ਪੀਸਣੇ ਪੈਣਗੇ। ਭਾਵ ਹਰੇਕ ਔਰਤ ਨੂੰ ਹਰ ਰੋਜ਼ ਵੀਹ ਕਿਲੋ ਦਾਣੇ ਹੱਥ ਵਾਲੀ ਭਾਰੀ ਚੱਕੀ ਨਾਲ ਪੀਸਣੇ ਪੈਣਗੇ। ਜੇ ਨਹੀਂ ਪੀਸੇ ਜਾਣਗੇ, ਉਸ ਨੂੰ ਇਸਲਾਮ ਧਾਰਨ ਕਰਨਾ ਪਏਗਾ। ਪਰ ਉਸ ਸਮੇਂ ਖਾਣ ਵਾਸਤੇ ਕੇਵਲ ਖੰਨੀ ਖੰਨੀ ਰੋਟੀ ਹੀ ਦਿੱਤੀ ਜਾਂਦੀ ਸੀ। ਖੰਨੀ ਰੋਟੀ ਕਹਿੰਦੇ ਨੇ ਇੱਕ ਰੋਟੀ ਦੇ ਚੌਥੇ ਹਿੱਸੇ ਨੂੰ। ਉਹਨਾਂ ਦੇ ਨਾਲ ਛੋਟੇ ਛੋਟੇ ਬੱਚੇ ਸੀ। ਜਦੋਂ ਮਾਵਾਂ ਨੇ ਇਹ ਸ਼ਰਤ ਨੂੰ ਕਬੂਲ ਕਰ ਲਿਆ, ਸਵਾ ਸਵਾ ਮਣ ਦੇ ਪੀਸਣੇ ਪੀਸ ਦਿੱਤੇ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕਰ ਲਿਆ, ਤਾਂ ਜ਼ੁਲਮੀ ਰਾਜੇ ਦੀ ਮਨ ਦੀ ਤਸੱਲੀ ਨਾ ਹੋਈ। ਉਸਨੇ ਉਹਨਾਂ ਦੇ ਕੁੱਛੜਾਂ ਚੋਂ ਛੋਟੇ ਛੋਟੇ ਬੱਚੇ ਖੋਹ ਕੇ ਮਾਵਾਂ ਦੀਆਂ ਅੱਖਾਂ ਦੇ ਸਾਹਮਣੇ ਟੋਟੇ ਟੋਟੇ ਕਰਕੇ ਸ਼ਹੀਦ ਕੀਤੇ। ਇੱਥੇ ਤਸੱਲੀ ਨਹੀਂ ਹੋਈ, ਉਹਨਾਂ ਦੇ ਹਾਰ ਬਣਾ ਕੇ ਬੱਚਿਆਂ ਦੇ ਟੋਟਿਆਂ ਦੇ ਮਾਵਾਂ ਦੇ ਗਲਾਂ 'ਚ ਪਾ ਦਿੱਤੇ ਤਾਂ ਕਿ ਡੋਲ ਜਾਣ। ਪਰ, ਪਰ ਉਹ ਬਹਾਦਰ ਤੇ ਸਿਰੜੀ ਔਰਤਾਂ ਬਿਲਕੁਲ ਨਹੀਂ ਡੋਲੀਆਂ। ਉਹਨਾਂ ਦੇ ਸਾਹਮਣੇ ਹੀ ਉਹਨਾਂ ਦੇ ਬੱਚਿਆਂ ਨੂੰ ਹਵਾ 'ਚ ਉਛਾਲਿਆ ਜਾਂਦਾ ਸੀ ਤੇ ਹੇਠਾਂ ਡਿੱਗਦਿਆਂ ਉਹਦੇ ਹੇਠਾਂ ਨੇਜਾ ਡਾਹ ਦਿੱਤਾ ਜਾਂਦਾ ਸੀ, ਜਿਸ ਨਾਲ ਬੱਚੇ ਰੋਂਦੇ ਕੁਰਲਾਉਂਦੇ ਸ਼ਹੀਦ ਹੋ ਜਾਂਦੇ ਸਨ। ਪਰ ਮਾਵਾਂ ਤਾਂ ਵੀ ਨਾ ਡੋਲੀਆਂ ਤੇ ਉਹਨਾਂ ਦੀ ਮਹਾਨ ਸ਼ਹਾਦਤ ਨੂੰ ਮੁੱਖ ਰੱਖ ਕੇ, ਉਹਨਾਂ ਦੇ ਸਿਦਕ ਨੂੰ ਮੁੱਖ ਰੱਖ ਕੇ ਸਤਾਰਾਂ ਸੌ ਸੱਠ ਵਿੱਚ ਸਿੱਖਾਂ ਦੀ ਅਰਦਾਸ 'ਚ ਇਹ ਸ਼ਬਦ ਸ਼ਾਮਲ ਕੀਤੇ ਗਏ ਸਨ: ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ, ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ 'ਚ ਪਵਾਏ, ਪਰ ਧਰਮ ਨਹੀਂ ਹਾਰਿਆ, ਉਹਨਾਂ ਦੀ ਕੁਰਬਾਨੀ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਸ ਤੋਂ ਬਾਅਦ ਸੰਨ ਸਤਾਰਾਂ ਸੌ ਤਰਵੰਜਾ ਦੇ ਵਿੱਚ ਮੀਰ ਮੰਨੂ ਨੇ ਦੁਰਾਨੀ ਨਾਲ ਰਲ ਕੇ ਅਨੰਦਪੁਰ ਸਾਹਿਬ ਤੇ ਹਮਲਾ ਕੀਤਾ।
ਅਨੰਦਪੁਰ ਸਾਹਿਬ ਤੇ ਕਬਜ਼ਾ ਵੀ ਕਰ ਲਿਆ, ਪਰ ਜਦੋਂ ਵਾਪਸੀ ਆ ਰਹੇ ਸੀ ਤਾਂ ਸਿੰਘਾਂ ਨਾਲ ਫੇਰ ਭਿਅੰਕਰ ਯੁੱਧ ਹੋ ਗਿਆ। ਇਸ ਯੁੱਧ ਵਿੱਚ ਮੀਰ ਮੰਨੂ ਡਰ ਗਿਆ, ਡਰ ਕੇ ਦੌੜਨ ਲੱਗਾ, ਉਸ ਦਾ ਘੋੜਾ ਵੀ ਡਰ ਗਿਆ ਤੇ ਮੀਰ ਮੰਨੂ ਘੋੜੇ ਤੋਂ ਡਿੱਗ ਪਿਆ। ਪਰ ਉਸ ਦੀ ਬਦਕਿਸਮਤੀ, ਉਸ ਦਾ ਇੱਕ ਪੈਰ ਘੋੜੇ ਦੀ ਰਕਾਬ 'ਚ ਫਸਿਆ ਰਹਿ ਗਿਆ। ਘੋੜਾ ਡਰਦਾ ਦੌੜਦਾ ਗਿਆ ਤੇ ਮੀਰ ਮੰਨੂ ਨਾਲ ਹੀ ਘਸੀਟਦਾ ਰਿਹਾ। ਇਸ ਤਰ੍ਹਾਂ ਘੋੜੇ ਨੇ ਘਸੀਟ ਘਸੀਟ ਕੇ ਜੰਗ ਦੇ ਮੈਦਾਨ ਵਿੱਚ ਹੀ ਮੀਰ ਮੰਨੂ ਨੂੰ ਮਾਰ ਦਿੱਤਾ। ਇਹ ਘਟਨਾ ਤਿੰਨ ਨਵੰਬਰ ਸਤਾਰਾਂ ਸੌ ਤਰਵੰਜਾ ਨੂੰ ਵਾਪਰਦੀ ਹੈ। ਮੀਰ ਮੰਨੂ ਦੀ ਮੌਤ ਤੋਂ ਬਾਅਦ ਬਾਦਸ਼ਾਹ ਨੇ ਉਸ ਦੀ ਬਹਾਦਰੀ ਦਾ ਮੁੱਲ ਮੋੜਦਿਆਂ ਉਸ ਦੇ ਪੁੱਤਰ, ਜਿਸ ਦੀ ਉਮਰ ਉਸ ਵੇਲੇ ਕੇਵਲ ਦੋ ਸਾਲ ਸੀ, ਉਸ ਦਾ ਨਾਮ ਮੀਰ ਮੁਹੰਮਦ ਖਾਂ ਸੀ, ਉਸ ਨੂੰ ਲਾਹੌਰ ਦਾ ਸੂਬੇਦਾਰ ਥਾਪ ਦਿੱਤਾ। ਪਰ ਪ੍ਰਬੰਧ ਕਰਨ ਵਾਸਤੇ ਨਾਲ ਦੀ ਨਾਲ ਮੀਰ ਮੰਨੂ ਦੀ ਬੇਗਮ ਮੁਗਲਾਣੀ ਬੇਗਮ, ਜਾਂ ਜਿਹਨੂੰ ਮੁਰਾਦ ਬੇਗਮ ਵੀ ਕਿਹਾ ਜਾਂਦਾ ਹੈ, ਉਸ ਨੂੰ ਜ਼ਿੰਮੇਵਾਰੀ ਸੌਂਪ ਦਿੱਤੀ। ਇਸ ਤਰ੍ਹਾਂ ਲਾਹੌਰ ਦਾ ਅਗਲਾ ਸੂਬੇਦਾਰ ਮੀਰ ਮੰਨੂ ਦਾ ਲੜਕਾ ਬਣਿਆ ਤੇ ਉਹਦੀ ਰਹਿਨੁਮਾਈ ਕਰਨ ਵਾਸਤੇ ਉਸ ਦੀ ਪਤਨੀ। ਇਸ ਤੋਂ ਅਗਲੀ ਗਾਥਾ ਅਗਲੀ ਕੜੀ 'ਚ ਪੇਸ਼ ਕਰਾਂਗੇ ਕਿ ਕਿੰਜ ਰਹੇ ਸਿੱਖਾਂ ਦੇ ਸਬੰਧ ਮੁਗਲਾਣੀ ਬੇਗਮ ਨਾਲ ਤੇ ਕਿਸ ਤਰ੍ਹਾਂ ਉਸਨੇ ਪ੍ਰਬੰਧ ਕੀਤਾ। ਆਸ ਹੈ ਤੁਹਾਨੂੰ ਇਤਿਹਾਸ ਦੀ ਇਹ ਗਾਥਾ, ਜਿਸ ਵਿੱਚ ਲਾਹੌਰ ਦੇ ਜ਼ੁਲਮੀ ਸੂਬੇਦਾਰਾਂ ਦੇ ਜ਼ੁਲਮ, ਅਸਹਿ ਤੇ ਕਹਿ ਕਸ਼ਟ, ਉਹਨਾਂ ਦਾ ਵਰਤਾਂਤ ਕੀਤਾ ਹੈ, ਜਾਣਕਾਰੀ ਭਰਪੂਰ ਲੱਗਾ ਹੋਏਗਾ। ਇਤਿਹਾਸ ਨੂੰ ਵਾਚਦਿਆਂ, ਫਰੋਲਦਿਆਂ, ਬੋਲਦਿਆਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਨੇ, ਉਹਨਾਂ ਲਈ ਖਿਮਾ ਜਾਚਨਾ ਕਰਦੇ ਹਾਂ ਤੇ ਆਪਣੇ ਇਸ ਖੋਜ ਭਰਪੂਰ ਜਾਣਕਾਰੀਆਂ ਦੇਣ ਵਾਲੇ ਚੈਨਲ ਸਿਰੜ ਨਿਸ਼ਾਨੇ ਨੂੰ ਲਾਈਕ ਕਰਨ ਦੀ, ਸ਼ੇਅਰ ਕਰਨ ਦੀ, ਸਬਸਕ੍ਰਾਈਬ ਕਰਨ ਦੀ ਬੇਨਤੀ ਕਰਦੇ ਹਾਂ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।